ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਸਾਰੇ ਜਾਣਦੇ ਹੈ ਕਿ ਅ, ਜਿਹੜੇ ਆਪਣੇ ਲੋਕ ਸਭਾ ਚੁਣਾਵ ਹੋ ਰਹੇ ਦੋ ਹਜ਼ਾਰ ਚੌਵੀ ਦੇ, ਉਸ ਦੇ ਪੰਜਾਬ ਦੇ ਆਖਰੀ ਫੇਜ਼ ਦੇ ਵਿੱਚ, ਸੱਤਵੇਂ ਫੇਜ਼ ਦੇ ਵਿੱਚ ਚੁਣਾਵ ਹੋਣੇ ਨੇ। ਇਹਨਾਂ ਚੋਣਾਂ ਦੀ ਅ, ਪ੍ਰਕਿਰਿਆ ਦੇ ਸੰਬੰਧ ਦੇ ਵਿੱਚ ਹੀ ਅੱਜ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਅੱਜ ਮਿਤੀ ਸੱਤ ਮਈ ਤੋਂ ਲੈ ਕੇ ਚੌਦਾਂ ਮਈ ਤੱਕ ਇਹਨਾਂ ਦੇ ਨੋਮੀਨੇਸ਼ਨਸ ਐਕਸਪੈਕਟ ਐਕਸੈਪਟ ਕੀਤੇ ਜਾਣਗੇ ਕੈਂਡੀਡੇਟਸ ਦੇ। ਅੱਜ ਮਿਤੀ ਸੱਤ ਤਰੀਕ ਨੂੰ ਸਾਡੇ ਕੋਲ ਇੱਕ ਨੋਮੀਨੇਸ਼ਨ ਆਇਆ ਹੈ ਤੇ ਇਸੇ ਤਰ੍ਹਾਂ ਜੋ ਵੀ ਨੋਮੀਨੇਸ਼ਨਸ ਆਉਣਗੇ, ਅਸੀਂ ਰੋਜ਼ਾਨਾ ਲਿਸਟ ਸ਼ੇਅਰ ਕਰਾਂਗੇ। ਨਾਲ ਹੀ ਨਾਲ ਸਾਰੇ ਕੈਂਡੀਡੇਟਸ ਦਾ ਐਫੀਡੇਵਿਟ ਜੋ ਹੈ, ਉਹ ਸਾਡੇ ਨੋਟਿਸ ਬੋਰਡ ਤੇ ਵੀ ਅਪਲੋਡ ਹੋਏਗਾ ਤੇ ਈਸੀਆਈ ਦੀ ਵੈਬਸਾਈਟ ਤੇ ਵੀ ਅਵੇਲੇਬਲ ਹੋਏਗਾ। ਨਾਲ ਹੀ ਮੈਂ ਹੁਸ਼ਿਆਰਪੁਰ ਦੇ ਸਾਰੇ ਵੋਟਰਸ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਆਉਣ ਵਾਲੀ ਇੱਕ ਜੂਨ ਨੂੰ ਆਪਣੀ ਵੋਟਾਂ ਜ਼ਰੂਰ ਪਾਓ। ਇਸ ਦੇ ਲਈ ਅ, ਸਮੂਹ ਹੁਸ਼ਿਆਰਪੁਰ ਦੀ ਅ, ਚੋਣ ਵਾਲੀ ਟੀਮ ਵੱਲੋਂ ਬਹੁਤ ਤਿਆਰੀਆਂ ਕੀਤੀਆਂ ਗਈਆਂ ਨੇ। ਅਸੀਂ ਸਾਰੇ ਬੂਥਾਂ ਦੇ ਉੱਤੇ ਇੰਸ਼ੋਰ ਕਰ ਰਹੇ ਹਾਂ ਕਿ ਉੱਥੇ ਵੋਟਰ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਾ ਆਏ। ਹਰ ਬੂਥ ਦੇ ਉੱਤੇ ਅੱਛਾ ਪੀਣ ਵਾਲਾ ਪਾਣੀ, ਅ, ਗਰਮੀ ਤੋਂ ਬਚਣ ਲਈ ਛਾਂ, ਅ, ਪੱਖੇ, ਕੂਲਰ, ਅਸੀਂ ਸਾਰੇ ਇੰਤਜ਼ਾਮ ਕਰ ਰਹੇ ਹਾਂ। ਪਰ ਹੁਣ ਕੇਵਲ ਵੋਟਰਸ ਨੂੰ ਇਹ ਅਪੀਲ ਹੈ ਕਿ ਆਪਣਾ ਅਧਿਕਾਰ ਸਮਝਦੇ ਹੋਏ ਤੇ ਇਸ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਜੂਨ ਨੂੰ ਆਪਣੀ ਵੋਟ ਜ਼ਰੂਰ ਪਾਓ ਤੇ ਆਪਣੀ ਪਸੰਦ ਦੀ ਸਰਕਾਰ, ਜਿਸ ਨੂੰ ਵੀ ਤੁਸੀਂ ਸਮਝਦੇ ਹੋ ਕਿ ਰਿਸਪੌਂਸਿਬਲ ਹੈ, ਜਿਸ ਨੇ ਅੱਗੇ ਸਾਡਾ ਦੇਸ਼ ਚਲਾਉਣਾ ਹੈ, ਆਪਣੀ ਸਰਕਾਰ ਬਣਾਓ। Thank you very role ਬਣ ਚੁੱਕਿਆ ਹੈ ਤੇ ਅ, ਆਖਰੀ ਡੇਟ ਜੋ ਸੀ ਫਾਰਮ ਆਪਣਾ ਭਰਨ ਦੀ, ਜਿਸਨੇ ਵੀ ਨਵੀਂ ਵੋਟਾਂ ਬਣਵਾਨੀ, ਉਹ ਨਿਕਲ ਚੁੱਕੀ ਹੈ, ਚਾਰ ਮਈ ਸੀ। ਉਸ ਤੋਂ ਬਾਅਦ ਸੱਤ ਦਿਨ ਦਾ ਪ੍ਰੋਸੈਸ ਹੁੰਦਾ ਹੈ ਕਿ ਸੱਤ ਮਈ ਸੀ, ਸੌਰੀ, ਅੱਜ ਦੀ ਲਾਸਟ ਡੇਟ ਸੀ। ਉਸ ਤੋਂ ਬਾਅਦ ਸੱਤ ਦਿਨ ਦਾ ਪ੍ਰੋਸੈਸ ਹੁੰਦਾ ਹੈ ਕਿ ਵੈਰੀਫਿਕੇਸ਼ਨ ਕਰਾਣੀ ਹੈ ਬੀਐਲਓ ਤੋਂ। ਚੌਦਾਂ ਤਰੀਕ ਨੂੰ ਸਾਡਾ ਫਾਈਨਲ ਬਣ ਜਾਏਗਾ ਵੋਟਰ ਇਲੈਕਟੋਰਲ ਰੋਲ ਤੇ ਸਤਾਰਾਂ ਨੂੰ ਜਦੋਂ ਸਾਡੇ final list of contesting candidate ਸਾਡੇ ਕੋਲ ਆ ਜਾਣਗੇ ਸਕਰੂਟਨੀ ਤੇ ਵਿਡਰਾਲ ਤੋਂ ਬਾਅਦ, ਉਸ ਤੋਂ ਬਾਅਦ ਸਾਰੇ ਕੈਂਡੀਡੇਟਸ ਨਾਲ ਵੀ ਇਹ ਲਿਸਟਾਂ ਸ਼ੇਅਰ ਕੀਤੀਆਂ ਜਾਣਗੀਆਂ।
ਨੋਮੀਨੇਸ਼ਨਸ ਦਸ ਤੋਂ ਸਟਾਰਟ ਨੇ, ਕੋਈ ਫਸਟ ਨੋਮੀਨੇਸ਼ਨ ਹੋਈ ਹੈ?
ਅੱਜ ਇੱਕ ਨੋਮੀਨੇਸ਼ਨ ਆਈ ਹੈ, ਇੱਕ ਆਜ਼ਾਦ ਉਮੀਦਵਾਰ ਵੱਲੋਂ ਇੱਕ ਨੋਮੀਨੇਸ਼ਨ ਫਾਈਲ ਕੀਤੀ ਗਈ ਹੈ।
ਇੱਕ ਮਾਡਲ ਬੂਥ ਨੂੰ ਲੈ ਕੇ ਤੁਸੀਂ, ਚਾਹੇ ਉਹ ਗ੍ਰੀਨ ਬੂਥ ਨੇ, ਪਿੰਕ ਬੂਥ ਨੇ, ਤਾਂ ਉਹਨਾਂ ਨੂੰ ਲੈ ਕੇ ਥੋੜ੍ਹੀ ਬਹੁਤ ਜਾਣਕਾਰੀ।
ਮੈਂ ਅੱਜ
ਟੋਟਲ ਕਿੰਨੇ ਕਿੰਨੇ?
ਇਲੈਕਸ਼ਨਸ ਦੇ ਵਿੱਚ ਇੰਨੀ ਤਿਆਰੀਆਂ ਕੀਤੀਆਂ ਜਾ ਰਹੀਆਂ, ਪਰ ਸਾਰੀ ਤਿਆਰੀ ਜਿਹੜੀ ਵੀ ਹੁੰਦੀ ਹੈ, ਅਲਟੀਮੇਟਲੀ ਉਸ ਦਾ ਫਾਇਦਾ ਉਦੋਂ ਹੀ ਹੁੰਦਾ ਹੈ ਜਦੋਂ ਵੋਟਰ ਆਪਣੀ ਬੂਥ ਤੇ ਆ ਕੇ ਆਪਣੀ ਵੋਟ ਪਾਏ। ਅਸੀਂ ਅ, ਲਗਭਗ ਦੋ ਮਹੀਨੇ ਤੋਂ, ਜਦੋਂ ਦਾ ਇਲੈਕਸ਼ਨ ਅਨਾਉਂਸ ਹੋਇਆ ਤੇ ਉਸ ਤੋਂ ਪਹਿਲਾਂ ਲਗਭਗ ਦੋ ਸਾਲ ਹੀ ਅਸੀਂ ਕਹਿ ਸਕਦੇ ਇਲੈਕਸ਼ਨਸ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ, ਪਰ ਇੰਨੀ ਤਿਆਰੀ ਦਾ ਫਾਇਦਾ ਉਦੋਂ ਹੀ ਹੈ ਜਦੋਂ ਵੋਟਰ ਆਪਣੀ ਵੋਟ ਪਾਏ। ਇਹਨਾਂ ਤਿਆਰੀਆਂ ਦੇ ਵਿੱਚ ਹੀ ਅ, ਹਰ ਹਲਕੇ ਦੇ ਵਿੱਚ ਦਸ ਮਾਡਲ ਪੋਲਿੰਗ ਸਟੇਸ਼ਨ ਬਣਾਏ ਜਾ ਰਹੇ ਨੇ। ਹਰ ਹਲਕੇ ਦੇ ਵਿੱਚ ਪਿੰਕ ਬੂਥ, ਗ੍ਰੀਨ ਬੂਥ ਤੇ ਜ਼ਿਲ੍ਹੇ ਦੇ ਵਿੱਚ ਇੱਕ ਪੀਡਬਲਯੂਡੀ ਮੈਨੇਜਡ ਬੂਥ ਵੀ ਬਣਾਇਆ ਜਾ ਰਿਹਾ ਹੈ। ਮੈਂ ਸਮੂਹ ਵੋਟਰਸ ਨੂੰ ਇਹ ਅਪੀਲ ਕਰਦੀ ਹਾਂ ਕਿ ਇੱਕ ਜੂਨ ਨੂੰ ਆ ਕੇ ਆਪਣੀ ਵੋਟ ਜ਼ਰੂਰ ਪਾਓ। ਤੁਹਾਡੇ ਲਈ ਬਹੁਤ ਪੁਖਤਾ ਇੰਤਜ਼ਾਮ ਕੀਤੇ ਗਏ।
ਮੈਮ, ਇੱਕ।
ਪੰਜਾਬੀ ਵਿਰਸਾ।
ਅਸੀਂ ਆਪਣੀ ਮਾਡਲ ਪੋਲਿੰਗ ਸਟੇਸ਼ਨ ਤੇ, ਜੋ ਮੈਂ ਦੱਸਿਆ ਕਿ ਹਰ ਹਲਕੇ ਦੇ ਵਿੱਚ ਅਸੀਂ ਦਸ ਮਾਡਲ ਪੋਲਿੰਗ ਸਟੇਸ਼ਨ ਬਣਾ ਰਹੇ ਹਾਂ, ਕਿਉਂਕਿ ਸਾਰਿਆਂ ਨੂੰ ਲੱਗਦਾ ਹੈ ਕਿ ਗਰਮੀ ਹੈ, ਛੁੱਟੀ ਹੈ, ਅਸੀਂ ਕਿਉਂ ਆਪਣਾ ਜਾ ਕੇ ਟਾਈਮ ਖਰਾਬ ਕਰੀਏ। ਅਸੀਂ ਇੱਕ ਮਾਹੌਲ ਦਿੱਤਾ ਹੈ ਕਿ ਕਿਸ ਤਰ੍ਹਾਂ ਵੋਟਰ ਬੂਥ ਤੇ ਆ ਕੇ ਤੁਹਾਨੂੰ ਲੱਗੇਗਾ ਕਿ ਇੱਕ ਤਿਉਹਾਰ ਹੈ, ਜਿੱਥੇ ਅਸੀਂ ਪੰਜਾਬੀ ਵਿਰਸਾ ਦੇਖ ਸਕਦੇ ਹਾਂ, ਉਹਨੂੰ ਐਕਸਪੀਰੀਅੰਸ ਕਰ ਸਕਦੇ ਹਾਂ। ਇਸੇ ਦੀ ਤਿਆਰੀ ਦੇ ਵਿੱਚ ਅਸੀਂ ਮਾਡਲ ਪੋਲਿੰਗ ਸਟੇਸ਼ਨ ਦੀ ਇੱਕ ਵੀਡੀਓ ਵੀ ਰਿਲੀਜ਼ ਕੀਤੀ ਸੀ, ਅੱਜ ਇੱਕ Song ਵੀ ਲਾਂਚ ਕੀਤਾ ਹੈ। ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਵੱਧ ਤੋਂ ਵੱਧ ਆਪਣੇ ਮਾਡਲ ਪੋਲਿੰਗ ਸਟੇਸ਼ਨਸ ਦੇ ਉੱਤੇ ਇਸ ਤਰ੍ਹਾਂ ਦੀ ਤਿਆਰੀਆਂ ਕਰਕੇ ਲੋਕਾਂ ਨੂੰ ਦਿਖਾ ਸਕੀਏ ਕਿ ਦੇਖੋ, ਸਾਡਾ ਵਿਰਸਾ ਵੀ ਕਿੰਨਾ ਅੱਛਾ ਹੈ, ਇੱਕ ਤਿਉਹਾਰ ਜਿਹਾ ਮਾਹੌਲ ਹੈ ਤੇ ਨਾਲ ਹੀ ਨਾਲ ਅਸੀਂ ਆਪਣਾ ਜੋ ਜ਼ਿੰਮੇਵਾਰੀ ਹੈ ਵੋਟ ਪਾਉਣ ਦੀ, ਉਸ ਨੂੰ ਵੀ ਪੂਰਾ ਕਰ ਰਹੇ ਹਾਂ।
ਮੈਮ, ਪਹਿਲਾਂ ਤੀਹ ਵੋਟਰਸ ਨੂੰ ਇਨਾਮ ਦਿੱਤੇ ਜਾਣਗੇ। ਇਹ ਸੁਵਿਧਾ ਹਰ ਇੱਕ ਬੂਥ ਤੇ ਹੋਏਗੀ ਜਾਂ ਕੋਈ ਸਪੈਸੀਫਿਕ ਬੂਥ ਹੋਏਗਾ?
ਸਾਡੀ ਪੂਰੀ ਪੂਰੀ ਕੋਸ਼ਿਸ਼ ਹੈ, ਅਸੀਂ ਹਰ ਬੂਥ ਤੇ ਸੁਵਿਧਾ ਦੇਵਾਂਗੇ। ਇਸ ਦੇ ਲਈ ਅ, ਸਾਡੀ ਗੱਲ ਵੀ ਕਰ ਰਹੀ ਹੈ, ਅਸੀਂ ਕੁਝ ਸਪਾਂਸਰਸ ਵੀ ਇਸ ਦੇ ਲਈ ਤਿਆਰ ਕਰ ਲਏ ਨੇ, ਜੋ ਤਿਆਰ ਹੈ ਕਿ ਵੋਟਰਸ ਨੂੰ ਅਸੀਂ ਅ, ਹਰ ਬੂਥ ਦੇ ਉੱਤੇ ਪਹਿਲੇ ਤੀਹ ਵੋਟਰ, ਇਸ ਕਰਕੇ ਹਾਲੇ ਤੱਕ ਸਾਡਾ ਇਹ ਨੰਬਰ ਹੋਇਆ ਹੈ ਡਿਸਾਈਡ। ਜੇਕਰ ਸਾਡੇ ਕੋਲ ਔਰ ਆ ਆ ਜਾਂਦੇ ਬੰਦੇ ਤਾਂ ਅਸੀਂ ਹੋਰ ਬੂਥਾਂ ਦੇ ਉੱਤੇ ਵੀ ਦੇਵਾਂਗੇ, ਪਰ ਇਹ ਕੇਵਲ ਇਸ ਕਰਕੇ ਕਿ ਵੋਟਰ ਆਣ, ਉਹਨਾਂ ਨੂੰ ਲੱਗੇ ਕਿ ਅਸੀਂ ਛੁੱਟੀ ਵੀ ਮਨਾ ਰਹੇ ਹਾਂ ਤੇ ਨਾਲ ਦੀ ਨਾਲ ਆਪਣੀ ਜ਼ਿੰਮੇਵਾਰੀ ਵੀ ਨਿਭਾ ਰਹੇ ਹਾਂ।
ਮੈਮ, ਪੋਲਿੰਗ ਬੂਥ ਜਿਵੇਂ ਅਹ, ਗਿਣਤੀ ਕਿੰਨੇ ਉਹ ਦੋ ਸੌ ਨੜਿਨਵੇਂ ਬੂਥ ਆ।
ਹੁਸ਼ਿਆਰਪੁਰ ਵਿੱਚ ਦੋ ਤਿੰਨ ਪੋਲਿੰਗ ਬੂਥ ਹੈਗੇ ਜਿਹਨਾਂ ਤੇ।
ਕੁੱਲ ਦੋ ਸੌ ਨੜਿੰਨਵੇਂ ਅਸੀਂ ਵਲਨਰੇਬਲ ਪੋਲਿੰਗ ਸਟੇਸ਼ਨ ਆਈਡੈਂਟੀਫਾਈ ਕੀਤੇ ਨੇ, ਦੋ ਸੌ ਨੜਿੰਨਵੇਂ। ਇਹ ਉਹ ਪੋਲਿੰਗ ਸਟੇਸ਼ਨਸ ਹੈ ਜਿੱਥੇ ਪਾਸਟ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਹਿਸਟਰੀ ਰਹੀ ਹੈ ਜਾਂ ਫਿਰ ਕਿ- ਉੱਥੇ ਕੁਝ ਇਸ ਤਰ੍ਹਾਂ ਦੇ ਤੱਤਵ ਨੇ ਜੋ ਸਾਨੂੰ ਲੱਗਦਾ ਹੈ ਕਿ ਵੋਟਰਸ ਨੂੰ ਇਨਫਲੂਐਂਸ ਕਰ ਸਕਦੇ ਹੈ ਵੋਟ ਪਾਉਣ ਦੇ ਵਿੱਚ। ਪਰ ਇਹ ਇੱਕ ਡਾਇਨਾਮਿਕ ਪ੍ਰੋਸੈਸ ਹੈ, ਮੈਂ ਕਹਾਂਗੀ ਅ, ਇਹ ਗਿਣਤੀ ਵੱਧ ਵੀ ਸਕਦੀ ਹੈ, ਘਟ ਵੀ ਸਕਦੀ ਹੈ। ਜਿਵੇਂ ਜਿਵੇਂ ਸਾਨੂੰ ਲੱਗੇਗਾ ਕਿ ਇਹ ਬੂਥ ਦੇ ਵਿੱਚ ਕੋਈ ਵਲਨਰੇਬਲ ਪਾਕਟ ਹੈ ਜਾਂ ਫਿਰ ਕੋਈ ਬੰਦਾ ਇਸ ਤਰ੍ਹਾਂ ਦਾ ਹੈ ਜੋ ਕਿਸੇ ਨੂੰ ਇਨਫਲੂਐਂਸ ਕਰ ਸਕਦਾ ਹੈ, ਅਸੀਂ ਆਪਣੀ ਇਹ ਗਿਣਤੀ ਵਧਾ ਵੀ ਦੇਵਾਂਗੇ।
ਕੋਈ ਵਿਸ਼ੇਸ਼ ਸਿਕਿਉਰਿਟੀ ਹੋਵੇਗੀ?
ਜਿਹੜੇ ਸੀਨੀਅਰ ਸਿਟੀਜ਼ਨ ਆ, ਉਹਨਾਂ ਲਈ ਕੋਈ?
ਸੀਨੀਅਰ ਸਿਟੀਜ਼ਨਸ ਲਈ ਮੈਂ ਪਹਿਲਾਂ ਵੀ ਸ਼ੇਅਰ ਕੀਤੀ ਸੀ, ਪਚਾਸੀ ਪਚਾਸੀ ਤੋਂ ਵੱਧ ਉਮਰ ਵਾਲੇ ਸੀਨੀਅਰ ਸਿਟੀਜ਼ਨ ਲਈ ਇੱਕ ਸਪੈਸ਼ਲ ਸੁਵਿਧਾ ਹੈ ਕਿ ਉਹ ਆਪਨੂੰ ਆਪਣੇ ਘਰ ਤੋਂ ਵੀ ਵੋਟ ਪਾ ਸਕਦੇ ਹਨ। ਇਸ ਦੇ ਲਈ ਸਾਡੇ B L Os ਉਹਨਾਂ ਸੀਨੀਅਰ ਸਿਟੀਜ਼ਨਸ ਕੋਲ ਜਾ ਰਹੇ ਹਨ, ਉਹਨਾਂ ਦੀ ਕੰਸੈਂਟ ਲੈ ਰਹੇ ਹਨ ਕਿ ਕੀ ਤੁਸੀਂ ਬੂਥ ਤੇ ਆ ਕੇ ਵੋਟ ਪਾਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਆਪਣੇ ਘਰ ਤੋਂ ਵੋਟ ਪਾਣਾ ਚਾਹੁੰਦੇ ਹੋ। ਜੇਕਰ ਉਹ ਆਪਣੇ ਘਰ ਤੋਂ ਵੋਟ ਪਾਣਾ ਚਾਹੁੰਦੇ, ਇੱਕ ਫਾਰਮ ਬਾਰਾਂ ਡੀ ਹੈ, ਉਹ ਸਾਨੂੰ ਭਰ ਕੇ ਦੇ ਸਕਦੇ ਹੈ। ਇਹ ਸੁਵਿਧਾ P W D voters ਲਈ ਵੀ ਅਵੇਲੇਬਲ ਹੈ, ਜੋ ਵੀ ਚੌਦਾਂ ਚਾਲੀ ਪਰਸੈਂਟ ਤੋਂ ਵੱਧ ਹੈਂਡੀਕੈਪ ਹੈ। ਤੇ ਇਲੈਕਸ਼ਨ ਤੋਂ ਪਹਿਲਾਂ, ਇੱਕ ਤਾਰੀਖ ਤੋਂ ਪਹਿਲਾਂ ਸਾਡੀ ਪੋਲਿੰਗ ਟੀਮ ਉੱਥੇ ਜਾਏਗੀ। ਅਸੀਂ ਇਸ ਦੀ ਬਕਾਇਦਾ ਸਾਰੀ ਸੂਚਨਾ ਪੋਲੀਟੀਕਲ ਪਾਰਟੀਆਂ ਨੂੰ ਵੀ ਦੇਵਾਂਗੇ, ਵੀਡੀਓਗ੍ਰਾਫੀ ਵੀ ਕਰਾਵਾਂਗੇ, ਸਿਕਿਉਰਿਟੀ ਵੀ ਹੋਏਗੀ ਤੇ ਉਹਨਾਂ ਦੇ ਘਰ ਤੋਂ ਹੀ ਉਹਨਾਂ ਦੀ ਪੋਸਟਲ ਬੈਲਟ ਰਹੀ ਰਾਹੀਂ ਵੋਟ ਪਵਾਈ ਜਾਏਗੀ। ਇਸ ਤੋਂ ਇਲਾਵਾ ਸਾਰੇ ਬੂਥਸ ਦੇ ਉੱਤੇ ਸਾਡੇ ਵੋਲੰਟੀਅਰਸ ਮੌਜੂਦ ਨੇ। ਸੀਨੀਅਰ ਸਿਟੀਜ਼ਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੁਵਿਧਾ ਚਾਹੀਦੀ ਹੈ, ਉਹ ਭਾਵੇਂ ਆਉਣ ਜਾਣ ਲਈ ਗੱਡੀ ਹੈ, ਕੋਈ ਹੈਲਪ ਹੈ, ਵੀਲ ਚੇਅਰ ਹੈ, ਉਹ ਸਾਰੀ ਉਹਨਾਂ ਲਈ ਅਵੇਲੇਬਲ ਹੈ ਤੇ ਇਹ ਸੇਮ ਸੁਵਿਧਾ ਸਾਰੇ P W D voters ਲਈ ਵੀ ਅਵੇਲੇਬਲ ਹੈ।
Thank you.